ਸਾਰਿਆਂ ਨੂੰ ਜੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਡਾਕਟਰ ਦੀ ਜਿਹੜੀ ਰਿਪੋਰਟ ਜਦ ਮੈਂ ਟੈਸਟ ਕਰਾਉਣ ਗਿਆ ਸੀ, ਤੁਸੀਂ ਪਿਛਲੇ ਵਲੌਗ ਦੇ ਵਿੱਚ ਦੇਖਿਆ ਹੋਣਾ, ਸੋ ਮੇਰੀ ਵੀ ਰਿਪੋਰਟ ਆ ਗਈ। ਤੇ ਰਿਪੋਰਟ ਆਉਣ ਤੋਂ ਪਹਿਲਾਂ ਪਹਿਲਾਂ ਸੀ ਵੀ ਪਤਾ ਨਹੀਂ ਕੁਝ ਵੀ ਆ ਸਕਦਾ, ਕਿਉਂਕਿ ਮੇਰੇ ਇੱਕ ਫਰੈਂਡ ਦੀ ਰਿਪੋਰਟ ਦੇ ਵਿੱਚ ਉਹਦਾ ਕੋਲੇਸਟ੍ਰੋਲ ਕਾਫੀ ਹਾਈ ਆ ਗਿਆ ਸੀਗਾ, ਤੇ ਉਹ ਤੋਂ ਬਾਅਦ ਉਹ ਕਹਿੰਦਾ ਸੀ ਵੀ ਤੇਰਾ ਵੀ ਮੋਸਟ ਪ੍ਰੋਬੇਬਲੀ ਹਾਈ ਹੋਊਗਾ, ਤਾਂ ਮੇਰੇ ਨਾਲੋਂ ਵੀ ਵੱਧ ਤੇਰੀ ਡਾਈਟ ਆ। ਤੇ ਪਰ ਫਿਰ ਵੀ ਮਨ 'ਚ ਸਵਾਲ ਵੀ ਸੀ, ਐਵੇਂ ਲੱਗਦਾ ਵੀ ਇਹ ਠੀਕ ਹੋਊਗਾ। ਤੇ ਉਹ ਤੋਂ ਪਹਿਲਾਂ ਪਹਿਲਾਂ ਹੀ, ਪਰ ਆਪਾਂ ਰਿਪੋਰਟ ਆਉਣ ਤੋਂ ਪਹਿਲਾਂ ਪਹਿਲਾਂ ਹੀ ਪੀਜ਼ਾ ਵੀ ਬਣਾ ਕੇ ਖਾ ਲਿਆ, ਦੋ ਤਿੰਨ ਵਾਰ ਬਰਗਰ ਬਣਾ ਕੇ ਖਾ ਲਏ ਤੇ ਸੈਂਡਵਿਚ ਸੁਣਵੇ ਸਾਰਾ ਉਹ ਖਾ ਲਿਆ। ਉਹ ਤੋਂ ਪਹਿਲਾਂ ਪਹਿਲਾਂ ਵੀ ਕਿਤੇ ਡਾਕਟਰ ਫਿਰ ਸਾਰਾ ਕੁਝ ਬੰਦ ਨਾ ਕਰ ਦੇ, ਉਹ ਤੋਂ ਪਹਿਲਾਂ ਪਹਿਲਾਂ ਹੀ ਖਾ ਲਈਏ। ਮੈਂ ਰਿਪੋਰਟ ਵਾਸਤੇ ਉਹ ਡਾਕਟਰ ਕੋਲ ਗਿਆ, ਉਹਨਾਂ ਨੇ ਕਿਹਾ ਮੈਨੂੰ ਵੀ ਸਾਰਾ ਕੁਝ ਠੀਕ ਆ, ਜਿਹੜਾ ਕੁਝ ਵੀ ਸਾਰਾ ਕੁਝ ਸੀਗਾ ਉਹ ਬਿਲਕੁਲ ਰੇਂਜ ਦੇ ਵਿੱਚ ਸੀਗਾ, ਸਾਰਾ ਕੁਝ ਪ੍ਰੋਪਰ। ਸਿਰਫ ਜਿਹੜਾ ਮੈਂ ਐਕਸਪੈਕਟ ਕੀਤਾ ਸੀਗਾ ਵੀ ਫੈਟੀ ਲਿਵਰ ਸੀਗਾ ਥੋੜਾ ਜਿਹਾ, ਉਹ ਵੀ ਹੁਣ ਪ੍ਰੋਬਲਮ ਕੀ ਹੋ ਗਈ, ਜਾਂ ਤਾਂ ਡਾਕਟਰ ਸਾਹਿਬ ਮੈਨੂੰ ਐਂ ਕਹਿ ਦਿੰਦੇ ਵੀ ਬਹੁਤ ਫੈਟੀ ਲਿਵਰ ਆ, ਸੀਰੀਅਸ ਆ, ਤੈਨੂੰ ਕੰਮ ਕਰਨਾ ਪੈਣਾ। ਉਹ ਕਹਿੰਦੇ ਵੀ ਠੀਕ ਆ, ਥੋੜਾ ਜਿਹਾ ਤੇਰਾ ਕਰਨ ਨਾਲ ਠੀਕ ਹੋ ਜਾਊਗਾ ਮਹੀਨੇ ਕੁ ਦੇ ਵਿੱਚ ਡਾਈਟ ਤੇ ਐਕਸਰਸਾਈਜ਼ ਨਾਲ।
ਮਤਲਬ ਵੀ ਉਹ ਸਿਰਫ ਥੋੜੀ ਜਿਹੀ ਪ੍ਰੋਬਲਮ ਸੀਗੀ ਜਦੋਂ ਆਪਾਂ ਪਾਕਿਸਤਾਨੀ ਡਾਕਟਰ ਹੋਣਾ ਨੂੰ ਦਿਖਾਈ।
ਹਾਂ, ਉਹਨਾਂ ਨੇ ਕਿਹਾ ਵੀ ਆਪਣੇ ਸਬਸਕ੍ਰਾਈਬਰ ਨੇ ਹਨਾ, ਉਹਨਾਂ ਨੇ ਜਦ ਦੇਖੀ, ਉਹਨਾਂ ਨੇ ਕਹਿੰਦੇ ਵੀ ਨਹੀਂ ਕੋਈ ਇਹਦੇ ਵਿੱਚ, ਠੀਕ ਆ ਸਾਰਾ ਕੁਝ। ਮੈਂ ਐਵੀ ਨੂੰ ਵੀ ਭੇਜੀ, ਮੈਂ ਕਿਹਾ ਤੈਨੂੰ ਪੜ੍ਹੀ ਜਾਂਦਾ ਦਰਸਿੰਗ, ਤੈਨੂੰ ਰਿਪੋਰਟ ਦੇਖਣੀ ਹੁੰਦੀ ਆ, ਕਹਿੰਦਾ ਸਮਵਟ। ਫਿਰ ਉਹਨਾਂ ਨੇ ਮੈਨੂੰ ਕਿਹਾ ਵੀ ਤੇਰਾ ਏ ਟੀ ਓ ਐਸ ਪਤਾ ਨਹੀਂ ਕੀ ਹਾਈ ਆ, ਬਾਕੀ ਸਾਰਾ ਕੁਝ ਠੀਕ ਆ, ਵੀ ਮੋਸਟ ਪ੍ਰੋਬਬਲੀ ਵੀ ਲਿਵਰ ਚੈੱਕ ਕਰਾਓ। ਮੈਂ ਕਿਹਾ ਉਹ ਮੈਨੂੰ ਡਾਕਟਰ ਨੇ ਕਹਿਤਾ ਸੀਗਾ, ਉਹੀ ਪ੍ਰੋਬਲਮ ਆਈ। ਮੈਂ ਉਹ ਖਾ ਰਿਹਾ ਵਿਟਾਮਿਨ ਸੀ ਦੀ ਗੋਲੀ। ਮੈਂ ਇੱਕ ਵਾਰ ਐਤਕੀ ਲਿਆਂਦੀ ਸੀ, ਲੋਕ ਬਹੁਤ ਉਰੇ ਵਿਟਾਮਿਨ ਵਿਟਾਮਿਨ ਖਾਂਦੇ ਨੇ, ਮੈਂ ਡੀ ਤੇ ਸੀ ਲਿਆਂਦੀ ਸੀਗੀ, ਕਿਉਂਕਿ ਡੀ ਉਰੇ ਮੋਸਟ ਪ੍ਰੋਬਬਲੀ ਸਾਰਿਆਂ ਦਾ ਘੱਟ ਹੀ ਹੁੰਦਾ, ਹੁਣ ਤਾਂ ਇੰਡੀਆ ਦੇ ਵਿੱਚ ਵੀ ਘੱਟ ਹੁੰਦਾ ਵਾ। ਤੇ ਸੀ ਦੀ ਨਾਲ ਇਹਦੇ ਸੇਲ ਤੇ ਲੱਗੀ ਹੋਈ ਸੀ, ਮੈਂ ਵੀ ਚੱਕ ਲਿਆ ਆ। ਤੇ ਹੁਣ ਥੋੜਾ ਜਿਹਾ ਫਿਰ ਵਰਕ ਕਰਾਂਗੇ ਹਲੇ, ਇਸ ਲਈ ਇੰਨਾ ਸੀਰੀਅਸ ਮੁੱਦਾ ਨਹੀਂ ਹੈਗਾ। ਮੇਰੇ ਸਭ ਤੋਂ ਪਹਿਲੀ ਸੀ ਵੀ ਜਿਹੜਾ ਕੋਲੇਸਟ੍ਰੋਲ ਹੁੰਦਾ ਉਹ ਮੇਰਾ ਠੀਕ ਰੇਂਜ ਦੇ ਵਿੱਚ ਆਇਆ, ਤੇ ਇੱਕ ਦੋ ਹੋਰ ਇੰਪੋਰਟੈਂਟ ਚੀਜ਼, ਵਿਟਾਮਿਨ ਬੀ ਟਵੈਲਵ ਵੀ ਮੇਰਾ ਠੀਕ ਆਇਆ। ਜਿਹੜਾ ਫੈਟੀ ਲੀਵਰ ਹੈ, ਇਹ ਪਹਿਲਾਂ ਮਨੀ ਦਾ ਵੀ ਆਇਆ ਸੀ। ਮੈਂ ਕਿਹਾ, ਮੈਨੂੰ ਕਹਿੰਦਾ ਤੇਰੇ ਤੋਂ ਨਹੀਂ ਆਇਆ ਤਾਂ ਨਹੀਂ ਪਿੱਛੇ ਡਾਕਟਰ ਨੇ ਵੀ ਸ਼ਰਾਬ ਤਾਂ ਨਹੀਂ ਪੀਂਦੇ? ਮੈਂ ਕਿਹਾ ਨਹੀਂ, ਮੇਰੇ ਤੋਂ ਨਹੀਂ ਪਿੱਛੇ। ਕਹਿੰਦਾ ਮੈਂ ਉਹ ਹਰੇਕ ਤੋਂ ਪੁੱਛਦੇ ਨਹੀਂ ਫੈਟੀ ਲੀਵਰ ਨਹੀਂ ਦੇਖ ਕੇ ਵੀ ਪੰਜਾਬੀ ਤੋਂ ਤਾਂ ਦੇਖ ਕੇ ਪੁੱਛ ਮਨੀ ਨੂੰ ਪੁੱਛਿਆ ਹੋਣਾ।
ਨਹੀਂ, ਕਿਉਂਕਿ ਉਹ ਪੰਜਾਬੀ ਡਾਕਟਰ ਨੇ ਉਹਨਾਂ ਨੂੰ। ਹਾਂਜੀ। ਨਹੀਂ, ਮਤਲਬ ਵੀ ਉਹਨਾਂ ਨੂੰ ਤਾਂ ਬਾਣੇ ਕਰਕੇ ਵੀ ਪਤਾ ਹੋਣਾ ਨਾ, ਜੇ ਕੋਈ ਗੋਰਾ ਹੋਵੇ ਉਹਨੂੰ ਨਹੀਂ ਪਤਾ ਲੱਗਣਾ।
ਹਾਂ ਹਾਂ, ਉਹੀ ਕਹਿੰਦੇ ਆ। ਤੇ ਫੈਟੀ ਲਿਵਰ ਦੇ ਵੈਸੇ ਆਪਣੇ ਕੋਲ ਦੋ ਇਲਾਜ ਹੈਗੇ ਨੇ, ਜਿਹੜੇ ਮੈਂ ਆਨਲਾਈਨ ਹੀ ਜਾਂ ਆਪਾਂ ਦੇਖਦੇ ਹਾਂ ਨਾ, ਜਾਂ ਅੱਜ ਕੱਲ੍ਹ ਉਹ ਸਾਰਿਆਂ ਨੂੰ ਪਤਾ ਨੇ, ਉਹ ਵੀ ਆਪਾਂ ਸ਼ੇਅਰ ਕਰ ਦਾਂਗੇ ਤੁਹਾਡੇ ਨਾਲ ਵੀਡੀਓ ਦੇ ਅੱਗੇ ਜਾ ਕੇ। ਤੇ ਇੱਕ ਗੋਰਿਆਂ ਵਾਲਾ, ਇੱਕ ਦੇਸੀਆਂ ਵਾਲਾ ਵਾ। ਮਨੀ ਨੇ ਉਹ ਥੋੜਾ ਜਿਹਾ ਵਰਤ ਕੇ ਦੇਖਿਆ ਸੀ, ਉਹ ਜਮੀ ਕਹਿੰਦਾ ਮੇਰਾ ਠੀਕ ਹੋ ਗਿਆ ਸੀਗਾ। ਤੇ ਜਿਹੜਾ ਕੋਲੇਸਟ੍ਰੋਲ ਵੀ ਮੇਰਾ ਆਇਆ ਨਹੀਂ ਹੈਗਾ ਰਿਪੋਰਟ ਦੇ ਵਿੱਚ, ਉਹਦਾ ਮੈਨੂੰ ਇੱਕ ਕਾਰਨ ਲੱਗਦਾ ਪਰਸਨਲੀ, ਕਿਉਂਕਿ ਜਿਹੜੀ ਅਰਜੁਨ ਛਾਲ ਹੁੰਦੀ ਹੈ, ਜਿਹਨੂੰ ਕਹਿੰਦੇ ਨੇ ਨਾ ਅਰਜੁਨ ਦਾ ਦਰਖਤ ਦੀ, ਉਹ ਇਹਦੇ ਵਾਸਤੇ ਬਹੁਤ ਵਧੀਆ ਹੁੰਦੀ ਹੈ ਹਾਰਟ ਵਾਸਤੇ। ਉਹ ਸਾਡੇ ਕੋਲ ਇੱਕ ਪੈਕੇਟ ਪਿਆ ਸੀਗਾ, ਜਦ ਮੈਨੂੰ ਮੇਰੇ ਫਰੈਂਡ ਨੇ ਕਿਹਾ ਵੀ ਉਹਦਾ ਵਧਿਆ ਹੋਇਆ, ਮੈਂ ਥੋੜੀ ਸਰਚ ਕੀਤੀ, ਕਹਿੰਦੇ ਵੀ ਅਰਜੁਨ ਛਾਲ ਦਿਲ ਲਈ ਬਹੁਤ ਵਧੀਆ ਹੁੰਦੀ ਆ। ਸੋ ਜਿਹੜੀ ਸੀ ਮੈਂ ਰੋਜ਼ ਸਵੇਰੇ ਪਾਣੀ 'ਚ ਉਬਾਲ ਕੇ ਪੀ ਲੈਂਦਾ ਸੀਗਾ ਰੈਗੂਲਰ।
ਉਹ ਲਿਆਂਦੀ ਮੇਰੇ ਲਈ ਸੀ, ਪੀਤੀ ਸਿੰਘ ਸਾਹਿਬ ਨੇ ਆ।
ਫਿਰ ਤੋਂ ਇੰਡੀਆ ਗਈ ਸੀ, ਰੈਗੂਲਰ ਨਹੀਂ ਪੀਂਦਾ ਸੀ ਮੈਂ, ਜਦੋਂ ਮੈਨੂੰ ਯਾਦ ਆ ਜਾਂਦਾ ਸੀ ਹਾਂ ਬਣਾ ਕੇ ਪੀ ਲਈਏ ਸਵੇਰੇ, ਤੇ ਉਹ ਪੀਣਾ, ਤੇ ਮੈਨੂੰ ਲੱਗਦਾ ਉਹਦੇ ਕਰਕੇ ਮੇਰਾ ਉਹ ਚੀਜ਼ ਪ੍ਰੋਬਲਮ ਠੀਕ ਆਈ ਆ ਵੈਸੇ।
ਮੈਨੂੰ ਵੀ ਉਦੋਂ ਜ਼ਰੂਰਤ ਸੀਗੀ ਜਦੋਂ ਮੈਨੂੰ ਕੋਵਿਡ ਦਾ ਥੋੜਾ ਲੱਗ ਰਿਹਾ ਸੀਗਾ ਚੱਕਰ, ਉਦੋਂ ਲੈ ਕੇ ਆਂਦਾ ਸੀਗਾ। ਉਦੋਂ ਚਿਕਨ ਪੌਕਸ ਹੋ ਗਿਆ ਸੀ ਤਾਂ ਮੈਨੂੰ ਉਹ ਬਾਅਦ ਚ ਤਾਂ ਮੈਂ ਪੀਤਾ ਨੀਗਾ। ਚਲੋ ਵਧੀਆ ਹੋਇਆ ਤੁਸੀਂ ਪੀ ਲਿਆ ਉਹਨੂੰ।
ਹਾਂ, ਤੇ ਬਸ ਹੀ ਹੁਣ ਆਪਾਂ ਚੱਲਦੇ ਹਾਂ, ਥੋੜਾ ਜਿਹਾ ਗਰੋਸਰੀ ਕਰਨੀ ਸੀ, ਥੋੜਾ ਜਿਹਾ ਹੋਰ ਸਮਾਨ ਦੇਖਣਾ ਸੀ ਜੇ ਮਿਲਦਾ ਹੋਇਆ, ਮੌਸਮ ਅੱਜ ਸੋਹਣਾ, ਸਨੋ ਹੀ ਪਈ ਸੀ ਦੋ ਤਿੰਨ ਦਿਨ ਬਹੁਤ ਜ਼ਿਆਦਾ, ਪਰ ਉਹ ਤੋਂ ਬਾਅਦ ਕੱਲ੍ਹ ਦੀ ਕਾਫੀ ਧੁੱਪ ਆ, ਪਰ ਠੰਡ ਬਾ ਬਾਹਰ ਜਾ ਕੇ ਪਤਾ ਲੱਗੂ, ਠੰਡ ਹੋਊਗੀ ਮੇਰੇ ਖਿਆਲ 'ਚ।
ਚੱਲਦੇ ਆ।
ਆਪਾਂ ਚੱਲਦੇ ਹਾਂ।
ਕਿਤਾਬਾਂ ਦੇਖ ਰਹੇ ਆਂਗੇ ਸਿੱਖ ਇਤਿਹਾਸ ਵਾਲੀਆਂ। ਸੋਚਿਆ ਥੋੜ੍ਹੀਆਂ ਕੁ ਬੁੱਕਸ ਲੈ ਕੇ ਜਾਂਦੇ ਹਾਂ ਘਰ, ਹੋਣੀਆਂ ਚਾਹੀਦੀਆਂ ਨੇ, ਇਤਿਹਾਸ ਪੜ੍ਹਨਾ ਚਾਹੀਦਾ। ਤੇ ਆਪਾਂ ਜੀ ਸੱਚਾ ਸੌਦਾ ਗੁਰਮਤਿ ਪ੍ਰਚਾਰ ਸੁਸਾਇਟੀ ਆਏ ਸੀਗੇ। ਇੱਥੋਂ ਸਿੱਖ ਧਰਮ ਨਾਲ ਰਿਲੇਟਡ ਹਰ ਇੱਕ ਚੀਜ਼ ਮਿਲ ਜਾਂਦੀ ਹੈ, ਮਤਲਬ ਵੀ ਕੰਕਾਰ, ਚੋਲੇ, ਬਰਤਨ ਸਰਬਲੋਹ ਦੇ ਤੇ ਕਿਤਾਬਾਂ ਜਾਂ ਗੁਟਕਾ ਸਾਹਿਬ ਤੁਹਾਨੂੰ ਚਾਹੀਦੇ, ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਨੇ।
ਇਹ ਹੈਗਾ ਸਟੀਲਸ ਐਂਡ ਟੋਰਬਰਾਮ ਵਾਲੇ ਪਲਾਜ਼ੇ 'ਚ।
ਤੇ ਜੇ ਤੁਹਾਨੂੰ ਕਦੇ ਕੋਈ ਚੀਜ਼ ਚਾਹੀਦੀ ਹੁੰਦੀ, ਤੁਸੀਂ ਡਰਿਆ ਨਾ ਕਰੋ। ਕਈ ਵਾਰ ਕੋਈ ਬੰਦਾ ਇੰਡੀਆ ਤੋਂ ਪਹਿਲੀ ਵਾਰ ਆਉਂਦਾ, ਅਗਲੇ ਨੂੰ ਪਤਾ ਨਹੀਂ ਹੁੰਦਾ ਕਿਰਪਾਨ।
ਉਰੇ ਜਿੰਨਾ ਸਮਾਨ ਮਿਲਦਾ ਹਰੇਕ ਆ ਕੇ ਹੈਰਾਨ ਹੋ ਜਾਂਦਾ, ਅਮਰੀਕਾ ਅਮਰੂਕਾ ਤੋਂ ਵੀ ਆ ਕੇ, ਉਹ ਕਹਿੰਦੇ ਯਾਰ ਉਰੇ ਸਾਰਾ ਕੁਝ ਮਿਲ ਜਾਂਦਾ। ਆਹ ਵਾਲਾ ਥ੍ਰਿਫਟ ਸਟੋਰ ਰਿੱਕੀ ਦਾ ਫੇਵਰਟ ਥ੍ਰਿਫਟ ਸਟੋਰ ਆ, ਪਤਾ ਕਿਉਂ? ਕਿਉਂਕਿ ਇੱਕ ਵਾਰ ਰਿੱਕੀ ਜੈਕਟ ਲੈਣ ਆਇਆ ਸੀਗਾ, ਇਹਨੂੰ ਇੱਕ ਜੈਕਟ ਪਸੰਦ ਆਈ, ਇਹਨੇ ਵਿੱਚ ਹੱਥ ਮਾਰਿਆ, ਉਹਦੇ ਵਿੱਚ ਪੰਜ ਖਮਨੀ, ਦਸ ਖਮਨੀ, ਵੀਹ ਡਾਲਰ, ਮਤਲਬ ਕਿ ਡਾਲਰ ਨਿਕਲਿਆ ਸੀ। ਹੁਣ ਇਹ ਫਿਰ ਕਈ ਵਾਰ ਆ ਜਾਂਦਾ ਉਰੇ ਗੇੜਾ ਮਾਰਨ, ਜੇਬਾਂ ਹੀ ਚੈੱਕ ਕਰਦੇ ਆ ਫਿਰ ਅਸੀਂ ਆ ਕੇ ਉਰੇ। ਤੇ ਉਰੋਂ ਇੱਕ ਆਹ ਲਿੱਤਾ, ਪਾਂਡਾ ਲਿੱਤਾ ਪਾਂਡਾ, ਮੈਂ ਤਾਂ ਲਿੱਤਾ ਨਹੀਂ ਕੁਛ, ਤੇ ਇੱਕ ਆਹ ਪਾਂਡਾ ਲਿੱਤਾ ਵਾ,
ਅਸੀਂ ਨਹੀਂ ਕਰਦੇ ਹੈਗੇ। ਮੈਨੂੰ ਤਾਂ ਦੇਖ ਕੇ ਉਹ ਹੋਣ ਲੱਗ ਜਾਂਦਾ।
ਸੋਹਣਾ ਲੱਗਿਆ ਮੈਨੂੰ, ਸਾਫ਼ ਜਿਹਾ ਵੀ ਸੀਗਾ।
ਇਹ ਮੈਂ ਤਾਂ ਇਹਨਾਂ ਨੂੰ ਬਹੁਤ ਰੌਲਾ ਪਾਇਆ ਸੀਗਾ, ਇਹਨਾਂ ਨੇ ਪਤਾ ਨਹੀਂ ਕਾਹਤੋਂ ਲੈ ਲਿਆ। ਮੈਂ ਕਿਹਾ ਸੀ ਤੁਸੀਂ ਕਿਉਂ ਦੋਨੇ ਨੇ ਕੁੜੀਆਂ ਨੂੰ ਟੈਡੀ ਬੀਅਰ ਜੇ ਦੇਖੀ ਜਾਂਦੇ ਹੋਗੇ। ਇੱਕ ਇਹਨਾਂ ਨੂੰ ਮੱਛੀ ਪਸੰਦ ਆ ਗਈ ਸੀ, ਉਹ ਮੈਂ ਛਡਾਤੀ, ਮੈਂ ਕਿਹਾ ਛੱਡ ਦੋ ਇਹਨੂੰ, ਬਖਸ਼ ਦੋ। ਆਪਾਂ ਡੈਡੀ ਲਈ ਗਿਫਟ ਲੈ ਰਹੇ ਆਂਗੇ, ਜਿਹੜਾ ਕਿ ਉਹਨਾਂ ਨੂੰ ਪਸੰਦ ਨਹੀਂ ਆਉਣਾ,
ਮੈਂ ਤਾਂ ਕਹਿਣਾ ਵੀ ਕਾਹਨੂੰ ਲੈਣਾ, ਤੁਹਾਨੂੰ ਫਿਰ ਰਿਟਰਨ ਕਰਨ ਆਉਣਾ ਪੈਣਾ, ਸਾਰੇ ਦਬਦੇ ਨਹੀਂ ਹੈਗੇ।
ਪਰ ਅਸੀਂ ਆਪਣੇ ਡੈਡੀ ਲਈ ਗਿਫਟ ਲੈਣਾ ਚਾਹੁੰਦੇ ਆ। ਅਸੀਂ ਉਹਨਾਂ ਨੂੰ ਸਨੋ ਜੈਕਟ ਲੈ ਕੇ ਦੇਣੀ ਚਾਹੁੰਦੇ ਆ। ਸੋਹਣੀ ਲੱਗ ਰਹੀ ਆ ਪਰ।
ਛੋਟੀ ਆ।
ਅਲੱਗ ਜੀ ਸਨੋ ਨਹੀਂ, ਰੇਨ ਜੀ ਵਾਲੀ ਆ,
ਰੇਨ ਰੇਨ ਜੈਕਟ ਆ।
ਰੇਨ, ਸੌਰੀ, ਰੇ
ਹਲਕੀ ਜੀ ਆ ਬਹੁਤ, ਕੁਆਲਿਟੀ ਹੈਗੀ ਆ, ਮਹਿੰਗੀ ਵੀ ਆ, ਜਿੱਦਾਂ ਜਿਸ ਹਿਸਾਬ ਨਾਲ ਕੁਆਲਿਟੀ ਆ ਉਸ ਹਿਸਾਬ ਨਾਲ ਮਹਿੰਗੀ
ਰੇਨ ਜੈਕਟ ਆ। ਇਹ ਆ ਜੂਗੀ
ਆਹੀ ਜਾਊਗੀ ਮੈਨੂੰ ਲੱਗਦਾ। ਟਾਈਟ ਹੋਊਗੀ ਥੋੜੀ, ਫਿੱਟ ਫਿੱਟ ਹੋਊਗੀ ਪੂਰੀ।
ਕਿ ਵੱਡਾ ਸਾਈਜ਼ ਲੈ ਲਈਏ?
ਇਹ ਵੀ ਠੀਕ ਆ, ਇਹ ਤੋਂ ਵੱਡਾ ਵੀ ਆ ਸਕਦਾ, ਇਹ ਤੋਂ ਛੋਟਾ ਨਾ ਹੋਵੇ, ਇਹ ਵੀ ਚੱਲ ਸਕਦਾ।
ਉਹ ਜ਼ਿਆਦਾ ਹੀ ਖੁੱਲਾ ਆ। ਆਹ ਦੇਖੋ, ਆਹ ਵੱਡਾ ਸਾਈਜ਼ ਆ।
ਇਹਦਾ ਕਿਹੜਾ ਪੈਸੇ ਲੱਗਣੇ, ਦੇਖਣ ਦਾ ਕੋਈ ਮੁੱਲ ਨਹੀਂ।
ਦੇਖ ਲਓ, ਦੇਖ ਲਓ, ਲੈਣੀ ਤਾਂ ਹੈ ਨਹੀਂ, ਪਰ ਅਸੀਂ ਨਾਲ ਪਜਾਮਾ ਵੀ ਲੈਣ ਦਾ ਸੋਚ ਰਹੇ ਹਾਂ ਨਾ।
ਇਹ ਤਾਂ ਜ਼ਿਆਦਾ ਖੁੱਲੀ ਹੋ ਜਾਣੀ,
ਉਹੀ ਮੈਂ ਕਹਿ ਰਹੀ।
ਇੱਕ ਵਾਰੀ ਜਿੱਪ ਤਾਂ ਬੰਦ ਕਰੋ। ਇਹ ਵਾਲੀ ਆ।
ਰਿੱਕੀ ਰਹਿਣ ਦੇ, ਰਹਿਣ ਦੇ,
ਇਹ ਤਾਂ ਜ਼ਿਆਦਾ
ਇਹ ਐਕਸਟਰਾ ਥੋੜੀ ਐਕਸਟਰਾ, ਉਹ ਠੀਕ ਆ ਵੈਸੇ।
ਉਹੀ ਸੈੱਟ ਆ। ਐਕਸਟਰਾ
ਆ ਜਮ ਆਹੋ ਨੇ ਨਾ ਜਗਣੇ ਵਾਲੇ ਰਾਤ ਨੂੰ
ਕਹਿੰਦੇ ਜਿਹਦੀਆਂ ਬਾਹਾਂ
ਹਾਂ।
ਰਿਫਲੈਕਟਰ,
ਬਾਹਾਂ ਸੈੱਟ ਆਉਂਦੀਆਂ ਨੇ, ਉਹ ਲੈਣੀ ਚਾਹੀਦੀ ਆ। ਇਹਦੀਆਂ ਬਾਹਾਂ ਵੱਡੀਆਂ ਨੇ।
ਬਾਵਾਂ ਨੀ, ਮੋਢੇ ਹੁੰਦੇ ਆ।
ਆਹੋ, ਰਹਿਣ।
ਇਹ ਤਾਂ ਜ਼ਿਆਦਾ ਖੁੱਲੀ ਆ।
What is this thing so?
ਸਾਹਮਣੇ ਲੈ ਲਾ।
ਸਾਰੇ ਜਣੇ ਕਹਿੰਦੇ ਰਹਿੰਦੇ ਸੀਗੇ ਵੀ ਡੈਡੀ ਕਿੱਥੇ ਆ, ਡੈਡੀ ਨੂੰ ਨਹੀਂ ਮਿਲਾਉਂਦੇ ਹੈਗੇ। ਡੈਡੀ ਭਾਈ ਸਾਡੇ ਰੈਸਟ ਕਰਦੇ ਨੇ।
ਗੁਫਾ 'ਚ ਨਹੀਂ ਰੈਸਟ ਨਹੀਂ ਕਰਦੇ ਕਿ ਨਾਮ ਜਪਣ ਤੇ ਲੱਗਾ ਘੋੜੇ 'ਚ ਵੜ ਘੱਟ ਹੀ ਨਿਕਲਦਾ ਹੁਣ।
ਡੈਡੀ,
ਮਾਡਰਨ ਬਾਬਾ ਜੀ ਬਣਾ ਤੇ ਦੇਖੋ।
ਹਾਂ,
ਹਾਂਜੀ, ਡੈਡੀ ਸੇਵਾ ਕਰਨ ਚੱਲ ਜਾਂਦੇ ਨੇ ਰਾਤ ਨੂੰ, ਕਈ ਵਾਰ ਸੁੱਤੇ ਹੁੰਦੇ, ਮਤਲਬ ਦਿਨੇ ਕਈ ਵਾਰ ਸੁੱਤੇ ਹੁੰਦੇ ਨੇ, ਤੇ ਜਦ ਤੱਕ ਜਦੋਂ ਵੀਡੀਓ ਬਣਾਈ ਦੀ ਆ ਫਿਰ ਅਸੀਂ ਠਾਲਦੇ ਨਹੀਂ ਹੁੰਦੇ। ਜੇ ਕਈ ਵਾਰ ਗੁਰਦੁਆਰੇ ਗਏ ਹੁੰਦੇ ਆ, ਕਈ ਵਾਰ ਰੈਸਟ ਕਰਦੇ ਹੁੰਦੇ, ਜਾਂ ਕਈ ਵਾਰ ਘੁੰਮਣ ਫਿਰਨ, ਫਿਰ ਅਸੀਂ ਕਦੇ ਠਾਲਦੇ ਨਹੀਂ ਹੁੰਦੇ। ਜਿਹੜੇ ਇੱਥੇ ਜਾਣੇ ਬੈਠੇ ਹੁੰਦੇ ਆ, ਹੁੰਦਾ ਕਿ ਉਵੇਂ ਵੀਡੀਓ ਬਣਾ ਲਓ। ਤੇ ਇੱਕ ਹੋਰ ਕਨਫਿਊਜ਼ਨ ਆ, ਉਹ ਸ਼ਾਇਦ ਅੱਗੇ ਕਿਸੇ ਵੀਡੀਓ 'ਚ ਕਲੀਅਰ ਕਰ ਦਾਂਗੇ।
ਉਹ ਅੱਗੇ ਹੀ ਦੱਸਾਂਗੇ, ਅੱਗੇ ਹੀ ਦੱਸਾਂਗੇ, ਕੋਈ ਨਹੀਂ।
ਬਾਹਲੀ ਖਤਰਨਾਕ ਕਿਸੇ ਨੇ ਕਮੈਂਟ ਕੀਤਾ ਸੀ, ਪਤਾ ਨਹੀਂ ਵੀਰ ਜੀ ਨੇ ਦੱਸਿਆ, ਮੈਨੂੰ ਤਾਂ ਪਤਾ ਨਹੀਂ ਕਿਹਨੇ ਕਿੱਥੇ ਕਿਹਾ ਆ।
ਤੇ ਮਹਿਕ ਦਾ ਨਵਾਂ ਹਜੂਰੀ ਆ, ਪਹਿਲੀ ਵਾਰ ਰੰਗ ਦਾ
ਇਹ
ਸੁੱਤੇ ਪਏ
ਡਿਜ਼ਾਈਨ ਵਾਲਾ।
ਡੈਡੀ ਦਾ,
ਸੁੱਤੇ ਪਏ ਸ਼ੇਰ ਨੂੰ ਠਾਈ ਦਾ ਵੀ ਨਹੀਂ ਹੁੰਦਾ।
ਇਹ ਡੈਡੀ ਦਾ ਸੀਗਾ, ਮੈਂ ਲੈ ਲਿਆ, ਮੈਂ ਕਿਹਾ ਚੱਲ ਆਹ ਲੈ ਲੈਂਦੇ ਆ। ਤੇ ਡੈਡੀ ਦੇ ਕੱਪੜੇ ਡੈਡੀ ਨੇ ਪਾ ਕੇ ਦੇਖ ਲਏ, ਸੈੱਟ ਆਏ ਜੀ।
ਇਹ ਮੇਰੇ ਫਰੈਂਡ ਨੇ ਭੇਟ ਕੀਤਾ। ਹਾਂ, ਇਹ ਬਹੁਤ ਵਧੀਆ,
ਇਹ ਡੈਡੀ ਦੇ ਫਰੈਂਡ ਨੇ ਡੈਡੀ ਨੂੰ ਗਿਫਟ ਦਿੱਤਾ, ਆਪਾਂ ਨੇ ਲੈ ਲਿਆ। ਮੈਂ ਕਿਹਾ ਤੁਹਾਡੇ ਕੀ ਵਧੀਆ ਲੱਗੂਗਾ।
ਇਹ ਵੀ ਠੀਕ ਹੈ।
ਆਹ ਚਮਕਦੇ ਨੇ ਰਿਫਲੈਕਟਰ ਪੂਰੇ ਲਾਈਟ ਪੈਣ ਨਾਲ।
ਨਹੀਂ ਫਿਰ ਵਧੀਆ, ਰੇਨਕੋਟ ਦੇ ਤਾਂ ਹੋਣੇ ਚਾਹੀਦੇ ਆ, ਕਿਉਂਕਿ ਮੀਂਹ 'ਚ ਦੀਂਦਾ ਨਹੀਂ ਨਾ ਹੁੰਦਾ, ਤੁਰਿਆ ਜਾਂਦਾ ਬੰਦਾ।
ਹੂੰ, ਸਨੋ ਪੈਂਦੀ ਜਾਂ ਮੀਂਹ ਪੈਂਦਾ, ਸਹੀ ਗੱਲ ਆ ਉਹਦੇ ਨਾਲ।
ਫਿੱਟ ਆ ਤੁਹਾਡੇ ਪੂਰਾ
ਉੱਪਰ ਦੀ ਪਾਉਣ ਨੂੰ ਸੈੱਟ ਆਇਆ।
ਹਾਂ ਹਾਂ, ਬਹੁਤ ਵਧੀਆ।
ਟਾਈਟ?
ਅਸੀਂ ਸਿੰਘ ਸਾਹਿਬ ਦੇ ਪਵਾ ਕੇ ਦੇਖ,
ਉਹ ਦਿਨ ਜਿਵੇਂ ਹੁਣ ਸਤਰੀ ਸੀਗੀ, ਸਤਰੀ ਪੱਟ ਕੇ ਪਰੇ ਮਾਰੀ ਮੇਰੇ ਹੱਥ 'ਚੋਂ ਖੋਲੀ ਰੱਬ ਨੇ, ਇੰਨਾ ਤੂਫਾਨ ਸੀ ਤਕੜਾ।
ਅੱਛਾ, ਉਹ ਹਵਾ ਫਿਰ ਤੇਜ਼ ਹੁੰਦੀ ਆ।
ਹੁਣ ਚੱਲ ਹਾਂ, ਹੁਣ ਇਹਦੇ ਨਾਲ ਜਿਵੇਂ ਟੋਪੀ ਲੈ ਕੇ ਜਾਓ, ਕੋਈ ਲੋੜ ਹੀ ਨਹੀਂ ਸਤਰੀ ਦੀ।
ਤਾਂ ਹੀ ਇਹ ਲੈ ਕੇ ਆਂਦਾ ਅਸੀਂ ਰਿੱਕੀ ਨੂੰ।
ਉੱਪਰਲਾ ਤਾਂ ਠੀਕ ਆ, ਪਰ ਪਜਾਮਾ ਦਾ ਬੜਾ ਚਮਕਦਾ ਐਨ ਪੂਰਾ ਜਗਮਗ ਕਰਦਾ, ਪੂਰਾ ਅਲੱਗ ਹੀ ਲੱਗਦਾ।
ਇਹ ਉੱਤੇ ਦੀ ਪਾਉਣੇ ਨੂੰ ਨੇ ਨਾ ਅਸਲ ਤਾਂ ਸਿੰਘ ਸਾਹਿਬ।
ਹਾਂ, ਉੱਤੇ ਵਾਲੇ ਪਾਉਣੇ ਆਣੇ ਨੇ।
ਹਾਂਜੀ, ਇਹ ਮੋੜਨਾ ਪੈਣਾ, ਪਜਾਮਾ ਥੋੜਾ ਨੀਵਾਂ ਆ, ਪਰ ਮਤਲਬ ਵੈਸੇ ਸੈੱਟ ਆ ਗਿਆ, ਕੋਟ ਸਹੀ ਆ। ਅਸੀਂ ਇੱਕ ਹੋਰ ਲੈਣ ਲੱਗੇ ਸੀਗੇ, ਇਦੋਂ ਖੁੱਲਾ ਚੱਕਿਆ ਸੀ ਪਹਿਲਾਂ।
ਉਹ ਜਿਹੜਾ ਮੈਂ ਵੀਡੀਓ 'ਚ ਦੇਖਿਆ ਹੀ ਹੋਣਾ ਸ਼ਾਇਦ, ਉਹ ਮੇਰੇ ਬਾਹਲਾ ਜ਼ਿਆਦਾ ਖੁੱਲ੍ਹਾ ਸੀਗਾ।
ਆਹ ਸਹੀ ਆਇਆ, ਉਹ ਜ਼ਿਆਦਾ,
ਟੈਗ ਟੂਗ ਵਾਲੇ ਅਸੀਂ ਤਾਂ ਨਹੀਂ ਲਾਏ ਸੀਗੇ ਜੀ, ਕਿਉਂਕਿ ਸਾਨੂੰ ਐਸੇ ਮੋੜਨਾ ਪਿਆ, ਫਿਰ ਅਸੀਂ ਮੋੜ ਦਾਂਗੇ।
ਕਿਉਂਕਿ ਕਈ ਵਾਰ ਸਾਈਜ਼ ਨਹੀਂ ਸਹੀ ਹੁੰਦਾ ਹੈਗਾ।
ਇਹਦਾ ਬਿੱਲ ਵੀ ਅਲੱਗ ਹੀ ਕਟਾਇਆ ਸੀਗਾ ਵੀ ਸਾਈਜ਼ ਦਾ ਚੱਕਰ ਕਰਕੇ।
ਵਧੀਆ ਪਸੰਦ ਆਇਆ ਤੁਹਾਨੂੰ?
ਵਧੀਆ ਘੈਂਟ ਹੈ।
ਰਿੱਕੀ ਕਹਿੰਦਾ ਬਾਕੀ ਜੋ ਮਰਜ਼ੀ ਕਰ ਲਈ, ਜਾ ਕੇ ਰੇਟ ਨਾ ਦੱਸੀ।
ਨਹੀਂ, ਮੈਂ ਤਾਂ ਤੇਰੀ ਮਾਂ ਨੂੰ ਆਖਿਆ ਸੀ, ਮੈਂ ਬਹੁਤ ਸੀਗੇ ਲੀੜੇ, ਕੀ ਕਰਨੀ ਇਹਨੇ।
ਆ ਬਸ ਪਹਿਲਾਂ ਵੀ ਫੋਨ ਕਰਨ ਲੱਗੀ ਸੀ, ਉੱਥੋਂ ਵੀ ਫੋਨ ਕਰਕੇ ਪੁੱਛ ਲਵਾਂ। ਰਿੱਕੀ ਕਹਿੰਦਾ ਰਹਿਣ ਦੇ, ਜੇ ਤੂੰ ਫੋਨ ਕਰੇਂਗੀ ਉਹਨਾਂ ਨੇ ਤਾਂ ਇਹੀ ਕਹਿਣਾ ਵੀ ਬਹੁਤ ਕੱਪੜੇ ਆ ਗਏ, ਰਹਿਣ ਦੇ।
ਨਹੀਂ ਹੁੰਦੇ ਵੀ ਹੈਗੀ ਆ ਅਸਲ 'ਚ ਕੱਪੜੇ।
ਨਹੀਂ ਕੱਪੜੇ ਹੁੰਦੇ ਆ ਉਹ ਠੀਕ ਆ, ਪਰ
ਹਾਂ, ਦੂਜੇ ਦੇ ਬੈਗਾਂ 'ਚ ਉਹਨਾਂ 'ਚ ਪਾਉਣੇ ਪੈਣ ਪਏ ਨੇ ਨਹੀਂ ਕਿ ਬਸ ਇੰਨਾ ਫਰਕ ਹੈ।
ਉਹ ਕੀ ਕਹਿੰਦੇ ਨਾ, ਛਤਰੀ ਟੁੱਟ ਗਈ ਸੀਗੀ ਜਿੱਦਣ ਇੱਕ ਦਿਨ ਜਾਣ ਲੱਗਿਆ, ਤਾਂ ਕਰਕੇ ਫਿਰ ਰਿੱਕੀ ਕਹਿੰਦਾ ਤੁਹਾਡਾ ਮੁੰਡਾ ਪਹਿਲੀ ਵਾਰ ਤੁਹਾਡੇ ਲਈ ਚੀਜ਼ ਲੈ ਕੇ ਆਇਆ, ਲੈ ਲੈਣ ਦੋ।
ਨਹੀਂ, ਇਹ ਤਾਂ ਖੈਰ ਸਹੀ ਗੱਲ ਆ ਵੀ ਹੁਣ ਮੀਂਹ 'ਚ ਪਾ ਕੇ ਜਾਵੜ ਫਿਰ ਸਤਰੀ ਦੀ ਲੋੜ ਨਹੀਂ।
ਹਾਂਜੀ,
ਨਹੀਂ ਹਾਂ, ਉਹ ਚੀਜ਼ ਦਾ ਫਾਇਦਾ, ਉਹ ਚੀਜ਼ ਤਾਂ ਹੈਗਾ ਚੱਲ।
ਹੂੰ, ਕਿਉਂ ਸਤਰੀ ਤਾਂ ਇੱਥੇ ਹਵਾ ਵੱਜਦੀ ਹੈ, ਵਗਦੀ ਹੈ ਤੇਜ਼ ਆ,
ਕਿਉਂਕਿ
ਹੂੰ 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 ਹੂੰ
ਤੇ ਤੂਫਾਨ ਹੀ ਆਉਂਦਾ ਹੈ ਤੇ ਫਿਰ ਪੱਟ ਕੇ ਮਾਰੀ ਸਤਰੀ ਪਰੇ।
ਉਹ ਪਿੱਛੇ ਜੇ ਬਾਹਲਾ ਆਇਆ ਸੀ ਦੋ ਤਿੰਨ ਦਿਨ ਜ਼ਿਆਦਾ ਹਵਾ।
ਉਵੇਂ ਨੀ ਉਵੇਂ ਛਤਰੀ ਹੱਥ 'ਚ ਫੜਦੇ ਹੱਥ ਵੀ ਠਰਦੇ ਆ, ਉਹ ਬਹੁਤ ਔਖਾ ਹੁੰਦਾ ਬੰਦਾ।
ਹੂੰ, ਹੱਥ ਠਰਦੇ। ਹਾਂ,
ਮੈਂ ਵੀ ਇੱਕ ਵਾਰੀ ਗਈ ਸੀ, ਮੈਨੂੰ ਲੱਗਦਾ ਮੈਂ ਬਹੁਤ ਔਖੀ ਹੋਈ ਸੀ।
ਬਸ ਫਿਰ ਓਕੇ ਰਿਪੋਰਟ ਆ ਇਹ। ਤੁਸੀਂ ਦੱਸਿਓ ਜੀ ਕਿਵੇਂ ਲੱਗਿਆ, ਜੱਚ ਗਿਆ ਪੂਰਾ ਕੰਮ ਕਿ ਨਹੀਂ?
ਬਹੁਤ ਵਧੀਆ, ਬਹੁਤ ਵਧੀਆ ਅੱਛਾ।
ਵਧੀਆ ਉੱਤੇ ਦੀ ਹੁਣ ਭਾਵੇਂ ਇਹ ਪਾ ਕੇ ਚੱਲ ਜਾਓ, ਜਾ ਕੇ ਲਾ ਵੀ ਸਕਦੇ ਹੋਗੇ ਵੀ ਇਹ ਇਹਦਾ ਐ ਫਾਇਦਾ ਰਹਿੰਦਾ ਆ, ਥੱਲੇ ਦੀ ਕੱਪੜੇ ਹੋਰ ਪਾ ਜਾਓ, ਵੀ ਕਈ ਵਾਰ ਠੰਡ ਹੈਗੀ, ਹਵਾ ਵੀ ਵੈਸੇ ਮੈਨੂੰ ਲੱਗਦਾ ਕ੍ਰਾਸ ਨਹੀਂ ਕਰੂਗੀ ਜਦੋਂ ਹਵਾ ਵਗਦੀ ਹੁੰਦੀ।
ਹੂੰ, ਸਹੀ ਗੱਲ। ਨਹੀਂ ਕਰਦੀ ਹਵਾ ਜ਼ਿਆਦਾ ਤੇਜ਼ ਚੱਲਦੀ ਹੈ, ਆਪਣੇ India ਤਾਂ ਨਹੀਂ ਚੱਲਦੀ, ਨਹੀਂ ਤੇ ਤੇਜ਼ ਚੱਲਦੀ ਰਹਿੰਦੀ ਹੈ।
ਠੰਡੀ ਹਵਾ ਹੁੰਦੀ ਆ, ਚੀਰਦੀ ਆ ਉਹਦੇ, ਚੀਰਦੀ
ਅਸਲ ਠੰਡ ਤਾਂ ਕੈਨੇਡਾ ਆ ਕੇ ਪਤਾ ਲੱਗਦੀ
ਸਹੀ ਗੱਲ ਹੈ।
ਆ।
ਆ। ਨਹੀਂ ਬੰਦਾ ਸੋਚਦਾ ਇੰਨੀ ਕਿੰਨੀ ਕੁ ਹੋਊਗੀ, ਠੀਕ ਹੀ ਹੋਊਗੀ।